ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਾਕ ਨੇ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ। ਅੱਜ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਭਾਈ ਨਬੀ ਖਾਂ, ਭਾਈ ਗਨੀ ਖਾਂ ਜੀ ਦੇ ਦਰ- ਦਰਸ਼ਨ ਦੀਦਾਰੇ ਕਰਨ ਵਾਸਤੇ। ਤੇ ਜਿਹੜੇ ਸ਼ਬਦ ਆਪਾਂ ਹੁਣ ਬੋਲੇ ਨੇ, ਇਹ ਗੁਰਬਾਣੀ ਦੇ ਵਾਕ ਨੇ, ਇਸ gurudwara sahib ਨਾਲ ਬਿਲਕੁਲ ਮੇਲ ਖਾਂਦੇ ਆ। ਉਹ ਇਸ ਕਰਕੇ ਕਿਉਂਕਿ ਆਪਣੇ sikh itihas ਦੇ ਵਿੱਚ ਇੱਕ ਅਜਿਹਾ ਪਹਿਲਾ gurudwara ਹੈ ਜਿਹੜਾ ਕਿ ਦੋ ਮੁਸਲਮਾਨ ਭਰਾਵਾਂ ਦੇ, ਮੁਸਲਮਾਨ ਮਹਾਂਪੁਰਸ਼ਾਂ ਦੇ ਨਾਂ ਤੇ ਬਣਿਆ ਹੋਇਆ gurudwara sahib ਆ। ਇਹਦਾ ਕੀ ਇਤਿਹਾਸ ਹੈ, ਤੁਹਾਡੇ ਨਾਲ ਸਾਰਾ ਇਤਿਹਾਸ ਸਾਂਝਾ ਕਰਾਂਗੇ, ਪਰ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪਹਿਲਾਂ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਚੁਬਾਰਾ ਸਾਹਿਬ ਜੀ ਦੇ, ਕਿਉਂਕਿ ਇਸੇ ਸਥਾਨ ਤੋਂ ਭਾਈ ਨਬੀ ਖਾਂ ਤੇ ਭਾਈ ਗਨੀ ਖਾਂ ਜੀ ਸ੍ਰੀ guru gobind singh ji ਨੂੰ ਉੱਚ ਦਾ ਪੀਰ ਬਣਾ ਕੇ ਮਾਛੀਵਾੜਾ ਸ਼ਹਿਰ ਤੋਂ ਬਾਹਰ ਲੈ ਕੇ ਗਏ ਸੀ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਕਾਰ ਆਪਾਂ ਆਪਣੀ ਬਾਹਰ ਪਾਰਕ ਕਰਿਆ ਰੋਡ ਤੇ, ਤੇ ਇਹੀ ਲੈ ਜਿਹੜਾ gurudwara sahib ਆ, ਇਹ ਬਿਲਕੁਲ ਰਿਹਾਇਸ਼ੀ ਇਲਾਕੇ ਦੇ ਵਿੱਚ ਆ। ਤੇ ਇੱਥੇ ਕਾਰ ਵੈਸੇ ਇੱਥੇ ਤੱਕ ਪਹੁੰਚ ਜਾਂਦੀ ਆ, ਪਰ ਜਦੋਂ ਇੱਥੇ ਕਾਰਾਂ ਕਈ ਇਕੱਠੀ ਹੋ ਜਾਂਦੀਆਂ ਨੇ, ਫਿਰ ਥੋੜ੍ਹੀ ਜਿਹੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਇੱਧਰੋਂ ਦੂਰ ਤੱਕ ਇੱਧਰ ਵੀ ਛੋਟੀਆਂ ਛੋਟੀਆਂ ਗਲੀਆਂ ਨੇ, ਤੇ ਜੇ ਆਪਾਂ ਇੱਧਰਲੇ ਪਾਸੇ ਦੇਖਦੇ ਹਾਂ ਤਾਂ ਇੱਧਰ ਵੀ ਇਹ ਗਲੀ ਆ। ਜਿਵੇਂ ਹੁਣ ਇਹ ਕਾਰਾਂ ਖੜ੍ਹੇ ਨੇ, ਇੱਥੋਂ ਫਿਰ ਬਾਅਦ ਮੇਂ ਕਾਰ ਕੱਢਣੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਸੋ ਇੱਥੇ ਮਾਛੀਵਾੜਾ ਸਾਹਿਬ ਦੇ ਵਿੱਚ ਚਾਰ ਮੇਨ gurudwara sahib ਨੇ, ਜਿਨ੍ਹਾਂ ਦੇ ਨਾਮ ਇਹ ਲਿਖੇ ਹੋਏ ਨੇ ਜੀ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਜਿਹਦੇ ਆਪਾਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦਰਸ਼ਨ ਕਰਵਾਏ ਸੀ, ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਗੁਰਦੁਆਰਾ ਸ਼੍ਰੀ gani khan nabi khan ਤੇ ਗੁਰਦੁਆਰਾ ਸ਼੍ਰੀ ਕਿਰਪਾਨ ਭੇਟ ਸਾਹਿਬ। ਜਿਹੜਾ ਗੁਰਦੁਆਰਾ ਸ਼੍ਰੀ ਕਿਰਪਾਨ ਭੇਟ ਸਾਹਿਬ ਹੈ, ਉਹਦੇ ਦਰਸ਼ਨ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਕਰਵਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਇਸ gurudwara sahib ਦੇ ਦਰਸ਼ਨ ਕਰਦੇ ਹਾਂ। ਤੇ ਇਹ ਇੱਧਰਲੇ ਪਾਸੇ ਬਣਿਆ ਹੋਇਆ ਜੀ ਆਪਣੇ ਜੋੜੇ ਉਤਾਰਨ ਵਾਸਤੇ। ਠੀਕ ਹੈ ਜੀ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਵੱਲ। ਗੁਰੂ ਜੀ ਨੇ ਜਿਹੜੀ ਖੂਹੀ ਤੋਂ ਪਾਣੀ ਪੀਤਾ ਸੀ, ਉਹ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ ਬਾਗ ਸੀ। ਤੇ ਉੱਥੇ ਦੇ ਜਿਹੜਾ ਰਾਖਾ ਸੀ ਮਾਹੀ, ਜਦੋਂ ਉਹਨੇ ਗੁਰੂ ਜੀ ਬਾਰੇ ਆ ਕੇ ਦੱਸਿਆ ਇਹਨਾਂ ਨੂੰ, ਤਾਂ ਇਹ ਭਾਈ ਗੁਲਾਬਾ ਜੀ ਤੇ ਭਾਈ ਪੰਜਾਬਾ ਜੀ ਉੱਥੇ ਗਏ ਤੇ ਜਾ ਕੇ ਗੁਰੂ ਜੀ ਨੂੰ ਆਪਣੇ ਨਾਲ ਲੈ ਆਏ ਸੀ। ਤੇ ਉਹਨਾਂ ਨੇ ਇੱਥੇ ਆਪਣੇ ਘਰ ਇੱਕ ਚੁਬਾਰੇ ਦੇ ਵਿੱਚ ਉਹਨਾਂ ਨੂੰ ਵਿਸ਼ਰਾਮ ਕਰਨ ਲਈ ਕਿਹਾ ਸੀ। ਸੋ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਉਸ ਸਮੇਂ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ ਘਰ ਹੋਇਆ ਕਰਦਾ ਸੀ। ਤੇ ਇਧਰ ਸਾਹਮਣੇ ਇਤਿਹਾਸ ਦਾ ਬੋਰਡ ਵੀ ਲੱਗਿਆ ਹੋਇਆ। ਠੀਕ ਹੈ ਜੀ, ਇਹ ਇਤਿਹਾਸ ਵੀ ਤੁਸੀਂ ਪੜ੍ਹ ਸਕਦੇ ਹੋ। ਤੇ ਇਸੇ ਜਗ੍ਹਾ ਤੇ ਮਾਤਾ ਹਰਦੋਈ ਜੀ, ਜਿਹੜੇ ਕਿ ਗੁਰੂ ਸਾਹਿਬ ਜੀ ਦੇ ਬਹੁਤ ਪੱਕੇ ਸ਼ਰਧਾਲੂ ਸੀ, ਉਹਨਾਂ ਦੀ ਇੱਛਾ ਨੂੰ ਪੂਰੀ ਕਰਦੇ ਹੋਏ ਗੁਰੂ ਸਾਹਿਬ ਨੇ ਉਹਨਾਂ ਵੱਲੋਂ ਤਿਆਰ ਕੀਤੀ ਹੋਈ ਪੁਸ਼ਾਕ ਨੂੰ ਗ੍ਰਹਿਣ ਕੀਤਾ ਸੀ। ਤੇ ਬਾਅਦ ਵਿੱਚ ਇਸੇ ਪੁਸ਼ਾਕ ਨੂੰ ਭਾਈ ਨਬੀ ਖਾਂ ਤੇ ਭਾਈ ਗਨੀ ਖਾਂ ਜੀ ਦੇ ਕਹਿਣ ਤੇ ਉਹਨਾਂ ਨੇ ਉਹਨੂੰ ਨੀਲਾ ਰੰਗ ਕਰਵਾਇਆ ਸੀਗਾ ਤੇ ਉੱਚ ਦਾ ਪੀਰ ਬਣਾ ਕੇ machhiwara sahib ਤੋਂ ਬਾਹਰ ਲੈ ਕੇ ਗਏ ਸੀ। ਤੇ ਇੱਕ ਗੱਲ ਹੋਰ, ਜਿਹੜੇ ਮੱਟ ਦੇ ਵਿੱਚ ਉਹ ਨੀਲਾ ਰੰਗ ਕਰਿਆ ਗਿਆ ਸੀ, ਉਹ ਮੱਟ ਅੱਜ ਵੀ ਇਸ gurudwara sahib ਦੇ ਵਿੱਚ ਮੌਜੂਦ ਨੇ। ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ। ਤੇ ਇਹ ਸਾਰਾ ਇੱਥੇ ਰਿਹਾਇਸ਼ੀ ਇਲਾਕਾ ਹੋ ਗਿਆ ਆਲੇ ਦੁਆਲੇ ਦਾ। ਇਹਦਾ ਮਤਲਬ ਆਲੇ ਦੁਆਲੇ ਪੂਰੇ ਸਾਰੇ ਘਰ ਬਣੇ ਹੋਏ ਨੇ। ਇਹ ਸਾਰੇ ਘਰਾਂ ਦੇ ਵਿੱਚ ਸੈਂਟਰ ਦੇ ਵਿੱਚ ਬਣਿਆ gurudwara ਸ਼੍ਰੀ chaubara sahib. ਆਪਾਂ ਚੱਲਦੇ ਜੀ ਅੰਦਰ, ਦਰਸ਼ਨ ਕਰਦੇ ਹਾਂ ਤੇ ਨਾਲ ਤੁਹਾਨੂੰ ਉਸ ਮੱਠ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਕਰੋ ਜੀ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ। ਸਾਹਮਣੇ ਪਾਲਕੀ ਸਾਹਿਬ ਸੁਸ਼ੋਭਿਤ ਨੇ। ਠੀਕ ਹੈ ਜੀ, ਆਪਾਂ ਪਹਿਲਾਂ ਮੱਥਾ ਟੇਕ ਲਈਏ, ਫਿਰ ਆਪਾਂ ਨੂੰ ਉਸ ਮੱਠ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਵਾਹਿਗੁਰੂ।
ਹਾਂਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਬਾਕੀ ਹੁਣ ਜਿਵੇਂ ਤੁਹਾਨੂੰ ਦੱਸਿਆ ਸੀ ਜਿਹੜੇ ਮੱਟ ਬਾਰੇ ਆਪਾਂ ਗੱਲ ਕਰ ਰਹੇ ਸੀ, ਤੇ ਤੁਹਾਨੂੰ ਹੁਣ ਉਹਦੇ ਦਰਸ਼ਨ ਕਰਵਾਉਂਦੇ ਹਾਂ ਤੇ ਅਸੀਂ ਆਪ ਵੀ ਦਰਸ਼ਨ ਕਰਦੇ ਹਾਂ ਤੇ ਉੱਧਰ ਚੱਲ ਕੇ ਆਪਾਂ ਦੇਖਦੇ ਹਾਂ। ਹਾਂਜੀ, ਇਹ ਉਹੀ ਮੱਟ ਆ ਜਿਹਦੇ ਵਿੱਚ Guru Gobind Singh ji ਨੇ ਆਪਣਾ ਚੋਲਾ ਰੰਗਵਾਇਆ ਸੀ ਨੀਲੇ ਰੰਗ ਦਾ। ਕਰੋ ਜੀ ਦਰਸ਼ਨ ਤੁਸੀਂ ਵੀ ਇਸ ਪਵਿੱਤਰ ਮੱਟ ਦੇ। ਵਾਹਿਗੁਰੂ ਜੀ। ਲਲਾਰੀ ਦੀ ਸ਼ਰਧਾ ਭਾਵਨਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਵਚਨ ਕੀਤੇ ਸੀ ਕਿ ਅੱਜ ਤੋਂ ਬਾਅਦ ਤੈਨੂੰ ਇਸ ਮੱਟ ਦੇ ਵਿੱਚ ਕੋਈ ਵੀ ਰੰਗ ਪਾਉਣ ਦੀ ਲੋੜ ਨਹੀਂ, ਔਰ ਜਿਹੜਾ ਵੀ ਰੰਗ ਤੂੰ ਆਪਣੇ ਮਨ ਵਿੱਚ ਸੋਚੇਂਗਾ ਉਹ ਇਸ ਮੱਟ ਦੇ ਵਿੱਚ ਆਪਣੇ ਆਪ ਤਿਆਰ ਹੋ ਜਾਏਗਾ। ਫਿਰ ਉਸ ਤੋਂ ਬਾਅਦ ਲਲਾਰੀ ਨੂੰ ਕਦੇ ਵੀ ਇਸ ਮੱਟ ਦੇ ਵਿੱਚ ਰੰਗ ਪਾਉਣ ਦੀ ਜ਼ਰੂਰਤ ਨਹੀਂ ਪਈ।
ਸੋ ਦਰਸ਼ਨ ਕਰ ਲਏ ਬਾਈ ਆਪਾਂ ਉਸ ਮੱਠ ਦੇ ਵੀ।
ਅੰਦਰ ਖੜ੍ਹ ਕੇ ਬਣਾ ਲੈਂਦੇ ਹਾਂ, ਇੱਧਰੋਂ ਕੇ ਵੀ ਕੋਲੋਂ ਬਣਾ ਲਿਆ।
ਤੇ ਇਸੇ ਸਥਾਨ ਤੋਂ ਭਾਈ ਗਨੀ ਖਾਂ, ਭਾਈ ਨਬੀ ਖਾਨ ਨੇ ਵੀ ਬੇਨਤੀ ਕੀਤੀ ਗੁਰੂ ਜੀ ਅੱਗੇ ਕਿ ਹੁਣ ਸਾਡੇ ਚਰਨ ਪਾ ਕੇ ਸਾਨੂੰ ਵੀ ਸੇਵਾ ਦਾ ਮੌਕਾ ਦਿਓ ਜੀ। ਫਿਰ ਗੁਰੂ ਸਾਹਿਬ ਭਾਈ ਗਨੀ ਖਾਂ ਤੇ ਭਾਈ ਨਬੀ ਖਾਨ ਜੀ ਨਾਲ ਚਲੇ ਗਏ ਸੀ। ਤੇ ਆਪਾਂ ਵੀ ਚੱਲਦੇ ਹਾਂ ਉੱਧਰ ਜਾ ਕੇ gurudwara sahib ਦੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਭਾਈ ਗਨੀ ਖਾਂ, ਭਾਈ ਨਬੀ ਖਾਂ, ਇਹ ਵੀ ਬਾਜ਼ਾਰ ਦੇ ਵਿੱਚ ਹੈ। ਇਹ gurudwara chaubara sahib ਤੋਂ ਬਾਅਦ ਥੋੜ੍ਹੀ ਦੂਰੀ 'ਤੇ ਹੀ ਹੈ। ਤੇ ਆਪਾਂ ਹੁਣ ਪਹੁੰਚ ਗਏ ਇੱਧਰ gurudwara sahib ਵੱਲ। ਇਹ ਦਰਬਾਰ ਸਾਹਿਬ ਦਾ ਮੇਨ ਗੇਟ ਹੈ ਜੀ ਤੇ ਦੋਨੇ ਪਾਸੇ ਮਾਰਕੀਟ, ਬਾਜ਼ਾਰ ਬਣਿਆ, ਬਾਜ਼ਾਰ ਦੇ ਵਿੱਚ gurudwara sahib ਆ। ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਜੀ। ਤੇ ਆਹ ਬਾਹਰ ਇੱਕ ਨੇਮ ਪਲੇਟ ਵੀ ਲੱਗੀ ਹੋਈ ਆ, ਗੁਰਦੁਆਰਾ ਗਨੀ ਖਾਂ ਨਬੀ ਖਾਂ ਪਾਤਸ਼ਾਹੀ ਦਸਵੀਂ ਸ਼੍ਰੀ machhiwara sahib. ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਵੈਸੇ ਅੰਦਰ ਅਸੀਂ ਵੀਡੀਓ ਬਣਾਉਣ ਦੀ ਸਾਨੂੰ ਆਗਿਆ ਨਹੀਂ ਮਿਲੀ ਤੇ ਬਾਬਾ ਜੀ ਕਹਿੰਦੇ ਤੁਸੀਂ ਬਾਹਰੋਂ ਬਾਹਰ ਇੱਕ ਵਾਰੀ ਵੀਡੀਓ ਬਣਾ ਲਓ, ਤੇ ਆਪਾਂ ਵੀ ਉਹਨਾਂ ਦੀ ਮਰਿਆਦਾ ਅਨੁਸਾਰ ਵੀਡੀਓ ਬਾਹਰੋਂ ਬਾਹਰ ਬਣਾਵਾਂਗੇ। ਠੀਕ ਹੈ ਜੀ।
ਇਹ ਰਹੇ ਸਾਹਮਣੇ ਦਰਬਾਰ ਹਾਲ। ਤੇ ਆ ਇਧਰਲੇ ਪਾਸੇ ਜੋੜਾ ਘਰ ਬਣਿਆ ਜੀ, ਤੇ ਇਹਦੇ ਸਾਹਮਣੇ ਆਪੋਜ਼ਿਟ ਸਾਈਡ ਇੱਧਰ ਬਿਲਕੁਲ ਸਾਹਮਣੇ ਇੱਧਰ ਲੰਗਰ ਹਾਲ ਹੈ ਜੀ, ਇੱਧਰ ਲੰਗਰ ਹਾਲ। ਇਹ ਹੁਕਮਨਾਮਾ ਜੀ ਜਿਹੜਾ guru gobind singh ji ਨੇ ਜਾਰੀ ਕੀਤਾ ਸੀ, ਤੇ ਦੱਸਿਆ ਜਾਂਦਾ ਕਿ ਜਿਹੜਾ ਓਰੀਜਨਲ ਹੁਕਮਨਾਮਾ ਹੈ ਉਹ ਅੱਜ ਵੀ ਪਾਕਿਸਤਾਨ ਦੇ ਵਿੱਚ ਜਿਹੜੀ ਭਾਈ ਗਨੀ ਖਾਂ, ਭਾਈ ਨਬੀ ਖਾਂ ਦੀ ਨੌਵੀਂ ਪੀੜ੍ਹੀ ਹੈ, ਉਹਨਾਂ ਕੋਲ ਉਹ ਸੁਰੱਖਿਅਤ ਪਿਆ ਜੀ। ਤੇ ਉਹਦੀ ਇੱਕ ਫੋਟੋ ਕਾਪੀ ਵੀ ਇੱਥੇ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੱਗੀ ਹੋਈ ਆ, ਆਪਾਂ ਤੁਹਾਨੂੰ ਉਹ ਵੀ ਇਹਦੇ ਨਾਲ ਫੋਟੋ 'ਤੇ ਅਟੈਚ ਕਰ ਦਿੰਦਾ ਵਾਂ, ਠੀਕ ਹੈ ਜੀ, ਤੁਸੀਂ ਉਹਦੇ ਵੀ ਦਰਸ਼ਨ ਕਰਿਓ। ਤੇ ਇਹ gurudwara sahib ਦਾ ਇਤਿਹਾਸ ਲਿਖਿਆ ਹੋਇਆ, ਇਤਿਹਾਸ ਥੋੜ੍ਹਾ ਬਰੀਕੀ ਨਾਲ ਲਿਖਿਆ ਹੋਇਆ। ਤੇ ਇਹ ਨੀਚੇ ਹੋਈ ਹੁਕਮਨਾਮਾ ਸਾਹਿਬ। ਠੀਕ ਹੈ ਜੀ। ਤੇ ਜਿਹੜੇ ਉਹਦੀ ਫੋਟੋ ਕਾਪੀ ਹੁਕਮਨਾਮੇ ਦੀ ਓਰੀਜਨਲ ਦੀ, ਉਹ ਆਪਾਂ ਤੁਹਾਨੂੰ ਇੱਥੇ ਨਾਲ ਅਟੈਚ ਕਰ ਦਿੰਦਾ। ਸੋ ਇੱਥੋਂ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਗੁਰੂ ਜੀ ਨੂੰ ਪਾਲਕੀ ਦੇ ਵਿੱਚ ਬਿਠਾ ਕੇ machhiwara sahib ਤੋਂ ਬਾਹਰ ਲੈ ਕੇ ਗਏ ਸੀ। ਤੇ ਬਾਕੀ ਦਾ ਇਤਿਹਾਸ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਦਾ ਕਰਿਓ ਜੀ ਇੰਤਜ਼ਾਰ। ਅਗਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਕਿਰਪਾਨ ਪੇਟ ਸਾਹਿਬ ਜੀ ਦੇ। ਹੁਣ ਸਾਨੂੰ ਦਿਓ ਜੀ ਆਗਿਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।